P B ਇਕਾਨਵੇਂ news twenty four ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮਾਮੂਲੀ ਰੰਜਿਸ ਚਲਦੇ ਗਵਾਂਡੀਆ ਵਲੋ ਘਰ ਵਿੱਚ ਦਾਖਿਲ ਹੋ ਕੇ ਕੁੱਟ ਮਾਰ ਦੇ ਅਰੋਪ, ਪੁਲਿਸ ਵਲੋ ਦੋਵਾ ਧਿਰਾਂ ਦੀ ਸ਼ਿਕਾਇਤ ਤੇ ਵੀ ਤੇ ਜਾਂਚ ਸ਼ੁਰੂ। ਸਾਹਨੇਵਾਲ ਦੇ ਰਹਿਣ ਵਾਲੇ ਰਛਪਾਲ ਸਿੰਘ, ਜਗਤਾਰ ਸਿੰਘ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਕਿ ਉਹਨਾਂ ਦੇ ਘਰ ਨਾਲ ਰਹਿਣ ਵਾਲੇ ਮਨਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਨਾਲ ਮਿਲ ਕੇ ਮਾਮੂਲੀ ਤਕਰਾਰ ਕਾਰਨ ਉਹਨਾਂ ਦੇ ਘਰ ਅੰਦਰ ਦਾਖਿਲ ਹੋ ਕੇ ਡੰਡੇ ਤੇ ਕਿਰਪਾਨ ਨਾਲ ਹਮਲਾ ਕੀਤਾ, ਜਿਸ ਵਿੱਚ ਰਛਪਾਲ ਸਿੰਘ, ਜਗਤਾਰ ਸਿੰਘ, ਲਵਪ੍ਰੀਤ ਤੇ ਬਜ਼ੁਰਗ ਮਾਤਾ ਭੁਪਿੰਦਰ ਕੌਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜ਼ਖਮੀ ਕੀਤਾ। ਉਹਨਾਂ ਵੱਲੋਂ ਜ਼ਖਮੀ ਪਰਿਵਾਰ ਨੂੰ ਸਿਵਲ ਹਸਪਤਾਲ ਭਰਤੀ ਕਰ ਥਾਣਾ ਸਾਹਨੇਵਾਲ ਸ਼ਿਕਾਇਤ ਦਿੱਤੀ ਅਤੇ ਹਮਲੇ ਦੀ ਸੀਸੀਟੀਵੀ ਫੁਟੇਜ ਵੀ ਪੁਲਿਸ ਨੂੰ ਦਿਖਾਈ ਗਈ। ਰਛਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਛੋਟਾ ਭਰਾ ਮੋਟਰਸਾਈਕਲ ਤੇ ਘਰ ਆ ਰਿਹਾ ਸੀ। ਮਾਮੂਲੀ ਰੰਜਿਸ ਕਾਰਨ ਉਹਨਾਂ ਦੇ ਘਰ ਨਾਲ ਰਹਿਣ ਵਾਸੇ ਗਵਾਂਡੀਆ ਵੱਲੋਂ ਪਹਿਲਾਂ ਉਹਨਾਂ ਨੂੰ ਰੋਕ ਕੇ ਝਗੜਾ ਕੀਤਾ, ਬਾਅਦ ਵਿੱਚ ਸਾਰਾ ਪਰਿਵਾਰ ਹਮ ਮਸ਼ਵਰਾ ਹੋ ਕੇ ਉਹਨਾਂ ਦੇ ਘਰ ਤੇਜ਼ ਧਾਰ ਹਥਿਆਰ ਤੇ ਡੰਡਿਆਂ ਨਾਲ ਹਮਲਾ ਕੀਤਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਗਾਲੀ ਗਲੋਚ ਕੀਤੀ, ਘਰ ਵਿੱਚ ਸਮਾਨ ਦੀ ਭੰਨ ਤੋੜ ਕੀਤੀ ਗਈ। ਉਹਨਾਂ ਵੱਲੋਂ ਥਾਣਾ ਸਾਹਨੇਵਾਲ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਨ ਕਿ ਉਹਨਾਂ ਦੇ ਪਰਿਵਾਰ ਨੂੰ ਖਤਰਾ ਹੈ, ਇਸ ਲਈ ਘਰ ਵਿੱਚ ਦਾਖਿਲ ਹੋ ਕੇ ਕੁੱਟਮਾਰ ਕਰਨ ਵਾਲੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਕੀ ਕਹਿਣਾ ਥਾਣਾ ਸਾਹਨੇਵਾਲ ਦੇ ਜਾਂਚ ਅਧਿਕਾਰੀ ਥਾਣੇਦਾਰ ਕਰਨੈਲ ਸਿੰਘ ਦਾ? ਉਹਨਾਂ ਕਿਹਾ, ਦੋਵਾਂ ਧਿਰਾਂ ਦੀ ਸ਼ਿਕਾਇਤ ਉਹਨਾਂ ਕੋਲ ਆਈ ਹੈ। ਉਹਨਾਂ ਵੱਲੋਂ ਦੋਵਾਂ ਧਿਰਾਂ ਦਾ ਮੈਡੀਕਲ ਰਿਪੋਰਟ ਹਾਸਲ ਕਰਕੇ ਜਾਂਚ ਕਰਕੇ ਜੋ ਵੀ ਦੋਸ਼ੀ ਹੋਵੇਗਾ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਰਿਪੋਰਟਰ ਸੁਖਦੇਵ ਸਿੰਘ, ਇੱਕ ਖਾਸ ਰਿਪੋਰਟ।
ਗੱਲਬਾਤ ਵੀਰ ਜੀ ਇਹ ਹੋਈ ਆ, ਮੇਰਾ ਭਤੀਜਾ ਕਰਦਾ ਜੀ ਏਸੀਆਂ ਦਾ ਕੰਮ ਤੇ ਉਹ ਰੋਜ਼ ਨੌ ਦਸ ਵਜੇ ਆਉਂਦਾ ਜੀ ਕੰਮ ਤੋਂ, ਕਦੇ ਦਸ ਵੱਜ ਜਾਂਦੇ, ਸਾਢੇ ਨੌ ਵੱਜ ਜਾਂਦੇ ਆ। ਤੇ ਇਹ ਜਿਹੜੇ ਆਪਣੇ ਗਵਾਂਢੀ ਨੇ ਤੇ ਇਹਨਾਂ ਦੀ ਜਿੱਦਬਾਜ਼ੀ ਸਾਡੀ ਚੱਲਦੀ ਜੀ ਖਾਸੇ ਚਿਰ ਦੀ। ਇਹ ਆਹ ਪਲਾਟ ਬਾਰੇ ਅਸੀਂ ਖਰੀਦਿਆ ਸੀਗਾ ਕਿਸੇ ਹੋਰ ਤੋਂ ਤੇ ਇਹ ਹੁਣ ਸਾਨੂੰ ਗਲੀ ਲੱਗਦੀ ਹੈ ਜੀ ਉਹ ਪਲਾਟ ਦੇ ਨਾਲ, ਇਹ ਸਾਨੂੰ ਗਲੀ 'ਚ ਨਿਕਲ ਨਹੀਂ ਦਿੰਦੇ ਜੀ। ਤੇ ਜੇ ਕੋਈ ਨਿਕਲਦਾ ਗਲੀ 'ਚ ਸਾਨੂੰ ਧਮਕੀਆਂ ਦਿੰਦੇ ਨੇ, ਅਸੀਂ ਐਂ ਕਰ ਦਾਂਗੇ।
ਕੌਣ ਹੈ ਜੀ ਜਿਹੜਾ ਨਿਕਲਣੇ ਦਿੰਦਾ?
ਕੌਣ ਹੈ, ਕੀ ਨਾਮ ਹੈ ਜੀ ਉਹਨਾਂ ਦਾ?
ਇਹ ਹੈਗਾ ਜੀ ਆਹ ਇੱਕ ਤਾਂ ਆਹ ਨਾਲ ਆਪਣਾ ਗੁਆਂਢੀ ਮਨਿੰਦਰ ਸਿੰਘ ਫੌਜੀ ਆ ਜੀ, ਉਹ ਤਾਂ ਫੌਜ 'ਚ ਆ, ਜਾਣੀ ਜਦੋਂ ਵੀ ਆਉਂਦਾ ਵਾ, ਹੁਣ ਆਇਆ ਹੋਇਆ ਦਸ ਦਿਨ ਹੋ ਗਏ, ਇਹ ਉਦੋਂ ਉਹਦੇ ਆਏ ਤੇ ਹੀ ਵਾਰਦਾਤ ਹੁੰਦੀ ਆ ਜੀ।
ਹੁਣ ਕੀ ਗੱਲਬਾਤ ਹੋਈ ਹੈ ਜੀ?
ਤੇ ਹੁਣ ਤਾਂ ਜੀ ਇਹ ਰਾਤ ਸਾਨੂੰ ਤਾਂ ਅਸੀਂ ਅੰਦਰ ਸੀਗੇ ਜੀ ਤੇ ਮੇਰਾ ਭਤੀਜਾ ਰਾਤ ਸਾਢੇ ਨੌ ਸਵਾ ਨੌ ਵਜੇ ਦਾ ਟਾਈਮ ਸੀ ਜਦੋਂ ਆਇਆ ਉੱਥੋਂ, ਤੇ ਮੈਂ ਕੁਦਰਤੀ ਬਾਹਰ ਨਿਕਲਿਆ, ਜਦੋਂ ਮੈਂ ਰੌਲਾ ਸੁਣਿਆ ਤੇ ਗਲੀ 'ਚ ਰੌਲਾ ਪੈ ਰਿਹਾ, ਮੈਂ ਜਾ ਕੇ ਦੇਖਿਆ ਤਾਂ ਮੇਰੇ ਭਤੀਜੇ ਦੇ ਇਹਨਾਂ ਨੇ ਫੜ ਕੇ, ਦੋ ਤਿੰਨ ਮੁੰਡੇ ਸੀਗੇ, ਇਹਨਾਂ ਨੇ ਥੱਪੜ ਥੁੱਪੜ ਮਾਰੇ ਉਹਦੇ, ਜਾਣੀ ਉਹਨੂੰ ਕੁੱਟਣ ਲੱਗੇ ਸੀਗੇ। ਮੈਂ ਛੁਡਾ ਕੇ ਉਹਨੂੰ ਘਰ ਨੂੰ ਭੇਜਤਾ, ਮੈਂ ਤੂੰ ਜਾ ਘਰ ਨੂੰ ਬਈ ਮੈਂ ਗੱਲ ਪੁੱਛਦਾ ਵੀ ਕੀ ਹੋ ਗਈ ਗੱਲ। ਤੇ ਉਹਨੇ ਆ ਕੇ ਆਪਣੇ ਡੈਡੀ ਨੂੰ ਦੱਸੀ ਗੱਲਬਾਤ। ਜਦੋਂ ਇਹਦਾ ਡੈਡੀ ਗਿਆ, ਉਹਨਾਂ ਨੇ ਜਾਂਦੇ ਨੇ ਇਹਦੇ ਡੈਡੀ ਦੇ ਸ- ਸੋਟੀ ਮਾਰੀ ਜੀ, ਪਤਾ ਨਹੀਂ ਲੋਹੇ ਦੀ ਰਾਡ ਸੀਗੀ।
ਤੇ ਉਹ ਮਾਰੀ ਤੇ ਫਿਰ ਮੈਂ ਉਹਨੂੰ ਖਿੱਚਿਆ। ਜਦੋਂ ਮੈਂ ਦੇਖਿਆ ਵੀ ਉਹ ਗਲੀ 'ਚ ਪਾ- ਖਾਸੇ ਮੁੰਡੇ, ਵੀਹ ਪੱਚੀ ਮੁੰਡੇ ਸੀ ਵੀ ਸਾਡੇ ਵੱਲ ਨੂੰ ਆਉਣਗੇ, ਤਾਂ ਮੈਂ ਇਹਨਾਂ ਨੂੰ ਖਿੱਚ ਕੇ ਆਪਣੇ ਲਿਆ ਕੇ ਘਰੇ ਅੰਦਰ ਵੜ ਲਿਆ। ਮੈਂ ਵੀ ਆਪਾਂ ਕਾਹਨੂੰ ਐਵੇਂ ਸੱਟ ਪੇਟ ਆਪਣੇ ਜ਼ਿਆਦਾ ਮਾਰਨਗੇ, ਵੀ ਕੀ ਪਤਾ ਥੌਂ ਖਰੌਂ ਲੱਗ ਗਈ ਐਵੇਂ, ਚਲੋ ਆਪਾਂ ਘਰੇ ਚੱਲਦੇ ਹਾਂ।
ਉਹ ਬੰਦੇ ਤੁਸੀਂ ਪਛਾਣਦੇ ਹੋ ਜਿਹੜੇ ਬੰਦੇ ਸੀਗੇ ਵੀਹ ਪੱਚੀ?
ਵੀਹ ਪੱਚੀ ਵਿੱਚ ਅਣਪਛਾਤੇ ਸੀ ਬੱਚੇ, ਜਿਹੜੇ ਪਛਾਣਦੇ ਉਹ ਉਹਨਾਂ ਨੂੰ ਮੈਂ ਜਾਣਦਾ ਜੀ। ਆਪਣੇ ਗਵਾਂਢੀ ਨੇ ਜਿਹੜੇ ਪੰਜ ਸੱਤ ਇਹਨਾਂ ਦੇ ਹੈਗੇ ਆ ਘਰ, ਤਾਏ ਚਾਚੀ ਨੇ ਇਹ, ਉਹ ਸਾਰਿਆਂ ਨੂੰ ਜਾਣਦੇ ਆ ਜੀ ਅਸੀਂ।
ਤੁਸੀਂ ਪ੍ਰਸ਼ਾਸਨ ਕੋਲ ਗਏ ਸੀ?
ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ, ਪ੍ਰਸ਼ਾਸਨ ਆਇਆ ਜੀ ਜਦੋਂ ਬਾਅਦ ਚ ਆਇਆ ਜਾਣੀ। ਇਹਨਾਂ ਨੇ ਆ ਕੇ ਇੱਟਾਂ ਰੋੜੇ ਮਾਰ ਕੇ ਤੁਹਾਡੇ ਸਾਹਮਣੇ ਆ ਦੇਖ ਲਓ ਆ ਸਾਡੇ ਦਰਵਾਜ਼ੇ, ਉਧਰ ਪਰਲੇ ਮੇਰੇ ਭਰਾ ਦੇ ਘਰੇ ਆ ਕੇ ਦਰਵਾਜ਼ੇ ਭੰਨਤੇ, ਸ਼ੈਂਕ ਸ਼ੁੰਕ ਭੰਨਤਾ ਤੇ ਉਹਦੇ ਬਾਅਦ ਚ ਅੰਦਰ ਵੜ ਕੇ ਦਾਅ ਮਾਰ ਕੇ ਗਏ ਜੀ।
ਅੰਦਰ ਹੀ
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਾਂ ਜਗਤਾਰ ਸਿੰਘ ਹੈ।
ਕਿੱਥੇ ਰਹਿੰਦੇ ਹੋ ਜੀ?
ਅਸੀਂ ਸਾਹਮਣੇ ਰਹਿੰਦੇ ਜੀ।
ਸਾਹਨੇਵਾਲ ਕਿਹੜੀ ਜਗ੍ਹਾ ਤੇ?
ਇਹ ਆਪਣਾ ਹੈਗਾ ਜੀ ਸ਼ਿਵਾਲਾ ਮੰਦਿਰ, ਜੰਡਾਲੀ ਰੋਡ।
ਇੱਕ ਮਿੰਟ, ਇੱਕ ਮਿੰਟ।
ਗੱਲਬਾਤ ਹੋਈ ਆ।
ਕੀ ਨਾਮ ਹੈ ਜੀ ਤੁਹਾਡਾ?
ਰਿਸ਼ਪਾਲ ਸਿੰਘ ਜੀ।
ਕੀ ਵਾਰਦਾਤ ਹੋਈ ਹੈ ਜੀ?
ਵਾਰਦਾਤ ਹੋਈ ਜੀ।
ਕਿੱਥੇ ਰਹਿੰਦੇ ਹੋ?
ਸਾਹਨੇਵਾਲ ਰਹਿੰਦੇ ਆ ਜੀ।
ਕੀ ਵਾਰਦਾਤ ਹੋਈ ਹੈ ਜੀ ਤੁਹਾਡੇ ਨਾਲ?
ਵਾਰਦਾਤ ਹੋਈ ਹੈ ਜੀ, ਮੇਰਾ ਲੜਕਾ ਦੋਰਾਹੇ ਲੱਗਿਆ, ਏਸੀਆਂ ਦਾ ਕੰਮ ਕਰਦਾ।
ਠੀਕ ਹੈ ਜੀ।
ਤੇ ਉਹ ਆਇਆ ਸੀ ਕੰਮ ਤੋਂ ਸਵਾ ਨੌ ਵਜੇ।
ਠੀਕ ਹੈ ਜੀ।
ਤੇ ਪੂਰਾ ਦੋਰਾਹਾ ਪੂਰਾ ਸਾਹਨੇਵਾਲ ਲੰਘ ਕੇ ਆਇਆ ਤੇ ਉਸ ਤੋਂ ਬਾਅਦ ਇੱਥੇ ਆ ਕੇ ਤੇ ਗੁਆਂਢੀ ਦਾ ਮੁੰਡਾ ਕਹਿੰਦਾ ਵੀ ਮੇਰੇ ਵਿੱਚ ਮੋਟਰਸਾਈਕਲ ਮਾਰਿਆ।
ਅੱਛਾ ਜੀ।
ਤੇ ਉਹਨਾਂ ਨੇ ਉਹਨੂੰ ਕੁੱਟਣ ਲੱਗੇ। ਇੱਥੋਂ ਸਾਨੂੰ ਪਤਾ ਲੱਗਿਆ, ਅਸੀਂ ਭੱਜ ਕੇ ਗਏ ਛਡਾਉਣ ਤੇ ਸਾਡੇ ਨਾਲ ਵੀ ਹੱਥੋਂ ਪਾਈ ਹੋ ਗਈ। ਫਿਰ ਅਸੀਂ ਉੱਥੋਂ, ਇਹ ਬੰਦੇ ਜ਼ਿਆਦੇ ਸੀਗੇ, ਫਿਰ ਉੱਥੋਂ ਅਸੀਂ ਭੱਜ ਕੇ ਆਏ, ਆ ਕੇ ਅਸੀਂ ਅੰਦਰ ਵੜ ਗਏ ਤੇ ਪੰਜ ਦਸ ਬੰਦੇ ਇੱਧਰੋਂ, ਸੱਤ ਅੱਠ ਬੰਦੇ ਆਏ, ਸੱਤ ਅੱਠ ਬੰਦੇ ਪਿੱਛੋਂ ਆਏ। ਇੱਥੇ ਆ ਕੇ ਸਾਡੇ ਭੰਨ ਤੋੜ ਕਰਕੇ ਤੇ ਮੇਰੇ ਦਾਅ ਮਾਰੇ, ਕਿਰਚਾਂ ਮਾਰੀਆਂ ਤੇ ਮੈਨੂੰ ਉਰੇ ਉਰੇ ਮੇਰੀ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ।
ਪ੍ਰਸ਼ਾਸਨ ਕੋਲ ਗਏ ਜੀ ਤੁਸੀਂ?
ਪ੍ਰਸ਼ਾਸਨ ਕੋਲ ਗਏ ਸੀ, ਪੁਲਿਸ ਆਏ ਸੀਗੇ ਜੀ ਮੁਲਾਜ਼ਮ।
ਅੱਛਾ ਜੀ।
ਹਾਂਜੀ, ਉਹ ਕਾਰਵਾਈ ਆਪਣੀ ਜਿਹੜੀ ਸੀਗੀ ਉਹਨਾਂ ਦੀ ਕੀਤੀ ਹੈ ਜੀ ਉਹਨਾਂ ਨੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਬਸ ਇਨਸਾਫ ਹੀ ਚਾਹੁੰਦੇ ਹਾਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਦੇਖੋ, ਸਾਡਾ ਵੀਡੀਓ ਬਣੀ ਹੋਈ ਹੈ, ਸਾਰੇ ਕੈਮਰੇ ਲੱਗੇ ਹੋਏ ਨੇ। ਜੇ ਕੋਈ ਸਾਡੀ ਗਲਤੀ ਹੈ ਤਾਂ ਸਾਨੂੰ ਦੱਸਣਾ, ਜੇ ਵੀ ਉਹਨਾਂ ਦੀ ਹੈ ਤਾਂ ਉਹਨਾਂ ਦੇ ਤੁਸੀਂ ਕਾਰਵਾਈ ਕਰੋ।
ਰੰਜਿਸ਼ ਵੀ ਹੈ ਜੀ ਤੁਹਾਡੀ?
ਨਹੀਂ, ਪੁਰਾਣੀ ਵੀ ਹੈਗੀ ਹੈ ਜੀ, ਕਈ ਵਾਰੀ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ।
ਕਿਹੜੀ ਗੱਲੋਂ ਹਮਲਾ ਹੋਇਆ ਜੀ ਤੁਹਾਡੇ ਤੇ?
ਇਹ ਜਗ੍ਹਾ ਲਈ ਹੋਈ ਸੀਗੀ ਜੀ ਨਾਲ, ਮੇਰੀ ਭੈਣ ਨੇ ਜਗ੍ਹਾ ਲਈ ਆ।
ਅੱਛਾ।
ਉਹਦੇ ਕਰਕੇ ਥੋੜ੍ਹਾ ਜਿਹਾ ਇਹਨਾਂ ਦਾ ਹੈਗਾ ਸਾਡੇ ਨਾਲ ਵੀ ਇਹ ਕਬਜ਼ਾ ਸਾਨੂੰ ਦਿੰਦੇ ਨਹੀਂ ਸੀਗੇ, ਉਹਦੇ ਕਰਕੇ ਵੀ।
ਹਾਂਜੀ, ਕੋਈ ਪੁਰਾਣੀ ਰੰਜਿਸ਼ ਵੀ ਹੈ ਜੀ ਤੁਹਾਡੀ?
ਇਹ ਜਗ੍ਹਾ ਦਾ ਹੀ ਸੀਗਾ ਜੀ। ਇਹ ਜਗ੍ਹਾ ਦਾ ਸਾਡੀ ਦਾ, ਮੇਰੀ ਭੈਣ ਨੇ ਜਗ੍ਹਾ ਲਈ ਸੀ ਇਹ।
ਕੀ ਸੀਗਾ ਜੀ ਜਗ੍ਹਾ ਦਾ? ਅੱਛਾ ਜੀ।
ਤੇ ਇਹ ਕਬਜ਼ਾ ਲੈਣ ਵਾਸਤੇ ਹੀ ਸਾਡੇ ਨਾਲ ਉਹ ਕਰਦੇ ਨੇ। ਰਜਿਸਟਰੀ ਸਾਰੀ ਮੇਰੀ ਭੈਣ ਦੇ ਨਾਮ ਆ।
ਅੱਛਾ ਜੀ।
ਸਾਰਾ ਕੁਛ ਉੱਤੇ ਇੰਤਕਾਲ ਸਾਰਾ ਕੁਛ ਉਹਦੇ ਨਾਮ ਆ। ਤੇ ਇਹਦੇ ਕਰਕੇ ਜੀ ਕੁੱਟਮਾਰ ਕੀਤੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਕਰਦੇ ਜੀ, ਮੇਰੇ ਜਿਵੇਂ ਕਿਰਚਾਂ ਮਾਰੀਆਂ, ਮੈਨੂੰ ਜਾਨ ਦਾ ਖਤਰਾ ਜੀ, ਵੀ ਜੇ ਕੋਈ ਪੰਜ ਤਿੰਨ ਹੋਈ ਮੇਰੇ ਬੱਚਿਆਂ ਨੂੰ ਜਾਂ ਮੈਨੂੰ ਵੀ ਜ਼ਿੰਮੇਵਾਰ ਇਹ ਹੋਣਗੇ ਜੀ। ਬਸ ਇਹੀ।
ਕੌਰ।
ਥੋੜ੍ਹਾ ਜਿਹਾ ਉੱਚੀ ਬੋਲੋ।
ਭੁਪਿੰਦਰ ਹੈ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਇਹੀ ਹੋਇਆ ਜੀ ਵੀ ਮੇਰਾ ਪੋਤਾ ਹੈ, ਉਹਨੂੰ ਉਹ ਜਦ ਵੀ ਆਉਂਦਾ, ਆਹ ਜਗ੍ਹਾ ਅਸੀਂ ਲਈ ਹੈ, ਇਹਦੇ ਪਿੱਛੇ ਸਾਡੇ ਨਾਲ ਕਿਸ ਰੱਖਦੇ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਉਹ ਜਦ ਵੀ ਆਉਂਦਾ, ਆਹ ਚੌਥਾ ਪੰਜਵਾਂ ਮਹੱਲਾ, ਉਹਨੂੰ ਇੱਕ ਨੇ ਘੇਰਦੇ ਆ, ਕਦੇ ਕੋਈ ਉਹ ਬਣਾ ਲੈਂਦੇ, ਕਦੇ ਕੋਈ ਬਣਾ ਲੈਂਦੇ ਆ। ਜਦ ਉਹਨੂੰ ਘੇਰ ਕੇ ਕੁੱਟਦੇ ਮਾਰਦੇ ਉਹ ਕਰਦੇ ਆ, ਅਸੀਂ ਫੇਰ ਵੀ ਚਲੀ ਜਾਂਦੇ ਵੀ ਚਲੋ ਕੋਈ ਨਾ।
ਰਾਤ ਕੀ ਗੱਲਬਾਤ ਹੋਈ ਸੀ?
ਰਾਤ ਬਸ ਇਹੀ ਹੋਈ ਆ, ਉਹ ਦੋਰਾਹੇ 'ਤੇ ਆਇਆ ਕੰਮ 'ਤੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਉਹਨੂੰ ਉੱਥੇ ਹੀ ਘੇਰ ਲਿਆ। ਪਹਿਲੇ ਸਾਨੂੰ ਵਿੱਚ ਮਾਰਿਆ, ਮੋਟਰਸਾਈਕਲ ਸਾਡਾ ਉਹਨਾਂ ਫੜ ਲਿਆ, ਮੁੰਡੇ ਦੇ ਚਪੇੜਾਂ ਮਾਰੀਆਂ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਇਹ ਭੱਜ ਕੇ ਚਲੇ ਗਏ ਉੱਥੇ।
ਕੌਣ ਗਿਆ ਜੀ?
ਹਾਂਜੀ, ਇਹ ਮੁੰਡਾ ਗਿਆ ਜੀ ਮੇਰਾ।
ਕੌਣ ਗਿਆ? ਅੱਛਾ ਜੀ।
ਹਾਂਜੀ, ਇਹ ਬਹੂ ਵੀ ਗਈ ਹੈ।
ਠੀਕ ਹੈ ਜੀ।
ਹਾਂਜੀ, ਉੱਥੇ ਦੇਖਣ ਗਏ ਉਹਨੂੰ ਚੜਾਉਣ, ਉੱਥੇ ਇਹਨਾਂ ਨੇ ਇਹਨਾਂ ਨੂੰ ਵੀ ਕੁੱਟਿਆ ਮਾਰਿਆ, ਉੱਥੇ ਵੀ ਕੁੱਟਿਆ ਮਾਰਿਆ ਜੀ। ਹਾਂ, ਬਹੂ ਦੇ ਵੀ ਸਾਡੇ ਬਾਲ ਬੂਲ ਫੜੇ ਆ, ਫੜੀ ਹੈ, ਜੱਫੇ ਲਾਏ ਆ ਇਹਦੇ ਨਾਲ।
ਅੱਛਾ ਜੀ। ਅੱਛਾ ਜੀ।
ਹਾਂ, ਫਿਰ ਇੱਥੇ ਅਸੀਂ ਘਰੇ ਆ ਗਏ, ਇਹਨਾਂ ਨੂੰ ਲਿਆ ਲਿਓ ਕੇ ਅਸੀਂ ਅੰਦਰ ਕਤ ਵੀ ਹਟ ਜਾਓ। ਇਹ ਨਾ ਇਹ ਫਿਰ ਸਾਡੇ ਇੱਟਾਂ ਰੋੜੇ ਚਲਾਉਣ ਲੱਗ ਗਏ। ਮੈਂ ਫਿਰ ਬਾਹਰ ਨਿਕਲੀ, ਮੈਂ ਕਿਹਾ ਵੀ ਇਹ ਕੰਮ ਨਾ ਕਰੋ, ਇੱਟਾਂ ਰੋੜੇ ਨਾ ਮਾਰੋ, ਵੀ ਚਲੋ ਹੁਣ ਅਸੀਂ ਇਹ ਲਿਆਂਦਾ ਵੀ ਉਹ ਇੱਟਾਂ ਰੋੜੇ ਮਾਰਨੇ ਤੇ ਹਟੇ ਨਹੀਂ, ਸਾਰੇ ਹੀ ਆ ਗਏ। ਫਿਰ ਇੱਥੇ ਮੈਂ ਗੱਡੀ 'ਚ ਸਾਡੀ, ਮੈਂ ਫਿਰ ਉੱਥੇ ਖੜ੍ਹ ਗਈ, ਮੈਂ ਕਿਹਾ ਵੀ ਐਵੇਂ ਗੱਡੀ 'ਤੇ ਲੱਗੂ ਇੱਟਾਂ ਰੋੜਾ ਹੈਂ। ਫਿਰ ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ, ਮੈਂ ਉੱਥੇ ਖੜ੍ਹ ਗਈ। ਇਹਨਾਂ
ਤੇ ਮਾਤਾ ਜੀ, ਹੈ ਕੌਣ ਹੈ ਜਿਨ੍ਹਾਂ ਨੇ ਇੱਟਾਂ ਰੋੜੇ ਮਾਰੇ ਨੇ? ਕੌਣ ਮੁੰਡਾ ਵਾ ਉਹ ਜਿਨ੍ਹਾਂ ਨੇ ਇੱਟਾਂ ਰੋੜੇ ਚਲਾਏ ਨੇ?
ਇਹ ਹੈ, ਹਾਂਜੀ ਜਾਣਦੇ ਆ।
ਜਾਣਦੇ ਹੋ ਉਹਨਾਂ ਨੂੰ?
ਕੌਣ ਨੇ ਜੀ ਉਹ?
ਕੌਣ ਹੈ ਜੀ ਉਹ?
ਉਹ ਹੈਗਾ ਕੁੱਕਾ ਇਹਦਾ ਨਾਮ, ਕੁੱਕਾ ਹੈ ਜਿਹਦਾ ਨਾਮ।
ਅੱਛਾ ਜੀ।
ਹਾਂਜੀ, ਦੂਜਾ ਮੋਠਾ ਇਹਦਾ ਭਾਈ।
ਤੁਸੀਂ ਜਦੋਂ ਉੱਥੋਂ ਦੀ ਮੁੰਡਿਆਂ ਨੂੰ ਵਾਪਸ ਲਿਆਏ ਤਾਂ ਤੁਸੀਂ ਆਪਣਾ ਲੋਕ ਨਹੀਂ ਲਗਾਇਆ ਹੈਗਾ ਇਹਨੂੰ ਗੇਟ ਨੂੰ?
ਗੇਟ ਨੂੰ ਲੋਕ ਲਗਾਇਆ ਜੀ ਅੰਦਰ ਦੇ, ਇਹ ਅੰਦਰ ਇੱਥੇ ਆ ਗਿਆ ਇਕੱਲਾ ਤਾਂ ਇਹ, ਇਹ ਦੂਜੇ ਅਸੀਂ ਅੰਦਰ ਵਾੜ ਲਏ।
ਹੂੰ। ਅੱਛਾ ਜੀ।
ਹਾਂਜੀ, ਇਹਨੂੰ ਇਕੱਲੇ ਨੂੰ ਫੜ ਲਿਆ ਅੰਦਰ ਭੱਜ ਕੇ ਆ ਕੇ ਵੜਦੀ ਸਾਰ ਇਹਨੇ ਇਹਨੂੰ ਕੁੱਟਮਾਰ ਕਰੀ ਇੱਥੇ, ਅਸੀਂ ਅੰਦਰ ਤੇ ਸਾਨੂੰ ਪਤਾ ਨਹੀਂ ਲੱਗਿਆ।
ਅੱਛਾ ਜੀ। ਕੀ ਫਿਰ ਕੀ ਕੀਤਾ ਜੀ?
ਹਾਂ, ਆ ਮਾਰਿਆ ਇੱਕ ਤਾਂ ਇਹਦੇ ਮਾਰਿਆ ਅਮ, ਇੱਥੇ ਦਾ ਵੀ ਮਾਰਿਆ, ਪਤਾ ਨਹੀਂ ਉਹਨਾਂ ਕੋਲ ਕੀ ਹੈ ਕੀ ਨਹੀਂ। ਫਿਰ ਇਹਦੀ ਬਾਂਹ 'ਤੇ ਮਾਰਿਆ, ਫਿਰ ਇਹਦੀ ਲੱਤ 'ਤੇ ਮਾਰਿਆ।
ਹੂੰ। ਪ੍ਰਸ਼ਾਸਨ ਕੋਲ ਪਹੁੰਚ ਕੀਤੀ ਜੀ ਤੁਸੀਂ?
ਹਾਂਜੀ, ਪੁਲਿਸ ਵਾਲੇ ਆਏ ਆ, ਉਹਨਾਂ ਨੂੰ ਵੀ ਹੱਥੋਂ ਪਾਈ ਕਰੀ ਬੋਲੇ ਆ।
ਅੱਛਾ ਜੀ।
ਹਾਂਜੀ, ਉਹਨਾਂ 'ਤੇ ਵੀ ਨਹੀਂ ਉਹ ਕਰਿਆ।
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਅੱਗੇ ਇਹੀ ਕਰਦੇ ਆ ਜੀ ਵੀ ਸਾਨੂੰ ਇਹਨਾਂ 'ਤੇ ਖਤਰਾ ਬਸ, ਇਕੱਠੇ ਹੋ ਜਾਂਦੇ ਫਿਰ ਸਾਰੀ, ਇੱਕੋ ਹੀ ਟੱਬਰ ਹੈਗਾ ਇਹਨਾਂ ਦਾ, ਇਹ ਜੇ ਬੜੀ ਸਾਰੀ ਫਿਰ ਇਕੱਠੇ ਹੋ ਕੇ ਸਾਨੂੰ ਇਹਨਾਂ 'ਤੇ ਖਤਰਾ ਬਸ।
ਅੱਛਾ ਜੀ। ਠੀਕ।
ਹਾਂਜੀ।